ਤੋਂ ਛੋਟੀ ਚੀਜ਼ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਅਚੀਵ ਕਰਨ ਵਿੱਚ, ਹਾਸਲ ਕਰਨ ਵਿੱਚ ਅਗਰ ਸਾਨੂੰ ਦਿੱਕਤ ਆ ਰਹੀ ਹੈ, ਅਸੀਂ ਬਹੁਤ ਮਿਹਨਤ ਕਰ ਰਹੇ ਹਾਂ ਬਟ ਸਟਿਲ ਸਾਨੂੰ ਉਹ ਰਿਜ਼ਲਟ ਨਹੀਂ ਮਿਲਦੇ, ਬਟ ਅਗਰ ਦੂਸਰਾ ਇਨਸਾਨ ਸੇਮ ਰਿਜ਼ਲਟ ਥੋੜੀ ਮਿਹਨਤ ਵਿੱਚ ਹੀ ਅਚੀਵ ਕਰ ਲੈਂਦਾ ਹੈ, ਤਾਂ ਇਹ ਵੀਡੀਓ ਸ਼ਾਇਦ ਤੁਹਾਡੇ ਕੰਮ ਆ ਸਕਦੀ ਹੈ। ਸਾਨੂੰ ਹਮੇਸ਼ਾ ਕਿਹਾ ਜਾਂਦਾ ਹੈ that hard work is the key, but ਨਹੀਂ, ਇਹ ਵੀ ਕਿਹਾ ਜਾਂਦਾ ਹੈ that smart work is the key। ਬਹੁਤ ਮਿਹਨਤ ਕਰੋ, ਨਹੀਂ, ਮਿਹਨਤ ਕਰੋ ਬਟ ਥੋੜੇ ਸਮਾਰਟ ਤਰੀਕੇ ਨਾਲ ਮਿਹਨਤ ਕਰੋ। ਮਿਹਨਤ ਤੋਂ ਬਿਨਾਂ ਕੁਝ ਵੀ ਹਾਸਲ ਨਹੀਂ ਹੁੰਦਾ, ਇਹ ਸਾਨੂੰ ਸਭ ਨੂੰ ਪਤਾ ਹੈ, ਬਟ ਸਾਨੂੰ ਕਦੀ ਵੀ ਇਹ ਚੀਜ਼ ਨਹੀਂ ਦੱਸੀ ਗਈ ਕਿ ਮਿਹਨਤ ਅਸੀਂ ਕਰਨੀ ਕਿੱਥੇ ਹੈ। ਇੱਕ ਆਪਾਂ ਛੋਟੀ ਜਿਹੀ ਸਟੋਰੀ ਸੁਣੀ ਹੋਣੀ ਹੈ, ਸਭ ਨੇ ਹੀ ਸੁਣੀ ਹੋਣੀ ਹੈ, ਇੱਕ ਲੱਕੜਹਾਰੇ ਦੀ, ਜਿਹਦੇ ਵਿੱਚ ਕੀ ਹੁੰਦਾ ਹੈ ਕਿ ਲੱਕੜਹਾਰੇ ਨੂੰ ਇੱਕ ਦਰਖਤ ਵੱਢਣ ਵੱਢਣ ਵਾਸਤੇ ਕਿਹਾ ਜਾਂਦਾ ਹੈ। ਉਹ ਦਰਖਤ ਵੱਢਣ ਵਾਸਤੇ ਪਹਿਲਾਂ ਉਹ ਆਪਣੇ ਹਥਿਆਰਾਂ ਨੂੰ ਸ਼ਾਰਪ ਕਰਨ ਤੇ ਮਿਹਨਤ ਕਰਦਾ ਆ। ਜਦੋਂ ਉਹਦੇ ਹਥਿਆਰ ਸ਼ਾਰਪ ਹੋ ਜਾਂਦੇ ਨੇ ਤਾਂ ਉਹ ਦਰਖਤ ਬਹੁਤ ਜਲਦੀ ਵੱਢਿਆ ਜਾਂਦਾ ਹੈ। ਬਟ ਇਮੇਜਿਨ ਕਰੀਏ ਇੱਕ ਇਹੋ ਜਿਹੀ ਸਿਚੁਏਸ਼ਨ ਜਿੱਥੇ ਅਗਰ ਉਹ ਲੱਕੜਹਾਰਾ ਆਪਣੇ ਹਥਿਆਰਾਂ ਨੂੰ ਸ਼ਾਰਪ ਨਾ ਕਰਦਾ ਤੇ ਸਿੱਧਾ ਹੀ ਦਰਖਤ ਵੱਢਿਆ ਜਾਂਦਾ, ਤਾਂ ਦਰਖਤ ਫਿਰ ਵੀ ਵੱਢਿਆ ਜਾਣਾ ਸੀ, ਬਟ ਕੀ ਹੋਣਾ ਸੀ? ਉਹਦਾ ਟਾਈਮ, ਉਹਦੀ ਮਿਹਨਤ ਐਕਸਟਰਾ ਹੋ ਜਾਣੀ ਸੀ, ਜਿਹਨੂੰ ਅਸੀਂ ਕਹਿੰਦੇ ਹਾਂ that hard work, over hard work ਹੋ ਜਾਣਾ ਸੀ। ਬਟ ਉਹਨੇ ਕੀ ਕੀਤਾ? ਉਹਨੇ ਸਮਾਰਟ ਵਰਕ ਦੇ ਨਾਲ ਪਹਿਲਾਂ ਆਪਣੇ ਹਥਿਆਰਾਂ ਨੂੰ ਸ਼ਾਰਪ ਕੀਤਾ। ਤਾਂ ਇਸੇ ਤਰ੍ਹਾਂ ਹੀ ਸਭ ਤੋਂ ਪਹਿਲਾਂ ਅਸੀਂ ਆਪਣੇ ਹਥਿਆਰਾਂ ਨੂੰ ਸ਼ਾਰਪ ਕਰਨਾ ਹੈ ਤੇ ਉਸ ਤੋਂ ਬਾਅਦ ਅਸੀਂ ਬਾਹਰ ਮਿਹਨਤ ਕਰਨੀ ਹੈ। ਹਥਿਆਰਾਂ ਨੂੰ ਸ਼ਾਰਪ ਕਰਨਾ ਹੈ, ਉਹ ਕਿੱਦਾਂ ਹੁੰਦਾ ਆ ਕਿ ਜਦੋਂ ਵੀ ਅਸੀਂ ਬਾਹਰ ਮਿਹਨਤ ਕਰ ਰਹੇ ਹੁੰਦੇ ਆ, ਕੋਈ ਚੀਜ਼ ਅਚੀਵ ਕਰ ਰਹੇ ਹਾਂ ਜਾਂ ਨਿੱਕੀ ਤੋਂ ਨਿੱਕੀ ਚੀਜ਼ ਦੇ ਵਿੱਚ ਵੀ ਅਸੀਂ ਐਕਸਟਰਾ ਮਿਹਨਤ ਕਰ ਰਹੇ ਹਾਂ। ਪਹਿਲਾਂ ਵੀ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ ਕਿ ਸਾਡਾ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਕੁਝ ਬਿਲੀਫਸ ਨੇ, ਕੁਝ ਪੈਟਰਨਸ ਨੇ। ਜਦੋਂ ਵੀ ਅਸੀਂ ਕੌਨਸ਼ੀਅਸਲੀ ਕੁਝ ਐਫਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਸਬਕੌਂਸ਼ੀਅਸ ਮਾਈਂਡ ਦੇ ਬਿਲੀਫਸ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਸਾਡੀ ਜਿਹੜੀ ਬਾਹਰ ਫੋਰਸ ਲੱਗ ਰਹੀ ਹੁੰਦੀ ਹੈ, ਚਾਹੇ ਅਸੀਂ ਰਿਜ਼ਲਟ ਦੇ ਬਿਲਕੁਲ ਨੇੜੇ ਹੀ ਕਿਉਂ ਨਾ ਹੋਈਏ, ਅਸੀਂ ਉੱਥੋਂ ਵੀ ਕਈ ਵਾਰੀ ਪਿੱਛੇ ਮੁੜ ਕੇ ਆ ਜਾਂਦੇ ਹਾਂ। ਕਿਉਂ? ਕਿਉਂਕਿ ਅਸੀਂ ਮਿਹਨਤ ਸਿਰਫ ਬਾਹਰ ਕਰ ਰਹੇ ਹੁੰਦੇ ਹਾਂ, ਜਦਕਿ ਅਸਲ ਦੇ ਵਿੱਚ ਮਿਹਨਤ ਇੱਕ ਜਗ੍ਹਾ ਹੋਰ ਕਰਨ ਦੀ ਲੋੜ ਹੁੰਦੀ ਹੈ, ਉਹ ਹੁੰਦੀ ਹੈ ਆਪਣੇ ਆਪ ਤੇ ਮਿਹਨਤ। ਸਬਕੌਂਸ਼ੀਅਸ ਮਾਈਂਡ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦਾ ਹੈ, ਆਪਾਂ ਪਿਛਲੀਆਂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਡਿਸਕਸ ਕਰ ਚੁੱਕੇ ਹਾਂ। ਤਾਂ ਕੀ ਹੁੰਦਾ ਆ ਕਿ ਜਦੋਂ ਸਾਡਾ ਸਬਕੌਂਸ਼ੀਅਸ ਮਾਈਂਡ ਦੇ ਬਿਲੀਫਸ ਸਾਡੇ ਕੰਮ, ਸਾਡੀ ਮਿਹਨਤ ਦੇ ਆਪੋਜ਼ਿਟ ਹੁੰਦੇ ਨੇ ਨਾ, ਫੋਰ ਐਗਜ਼ਾਮਪਲ ਕਿ ਅਗਰ ਮੈਂ ਕੋਈ ਐਗਜ਼ਾਮ ਕਲੀਅਰ ਕਰਨਾ ਆ, ਉਸ ਐਗਜ਼ਾਮ ਨੂੰ ਕਲੀਅਰ ਕਰਨ ਵਾਸਤੇ ਮੇਰੇ ਵਿੱਚ ਕੈਪੇਬਿਲਿਟੀ ਹੈਗੀ ਹੈ, ਤਾਂ ਮੈਂ ਆਪਣਾ ਪੂਰਾ ਹੰਡਰਡ ਪਰਸੈਂਟ ਦੇ ਰਹੀ ਹਾਂ ਬਾਹਰੀ ਤੌਰ ਤੇ, ਲੇਕਿਨ ਮੇਰੇ ਜੋ ਸਬਕੌਂਸ਼ੀਅਸ ਬਿਲੀਫਸ ਨੇ, ਜੋ ਮੇਰੇ ਇਨਵਾਇਰਨਮੈਂਟ ਤੋਂ ਮੈਂ ਕੈਰੀ ਕਰਕੇ ਆਈ ਹਾਂ, ਦੈਟ ਇਸ ਐਗਜ਼ਾਮ ਨੂੰ ਕਲੀਅਰ ਕਰਨ ਵਾਸਤੇ ਬਹੁਤ ਮਿਹਨਤ ਦੀ ਲੋੜ ਹੈ, ਇਹ ਐਗਜ਼ਾਮ ਤਾਂ ਹੀ ਕਲੀਅਰ ਹੋਊਗਾ ਅਗਰ ਤੁਸੀਂ ਦਸ ਤੋਂ ਬਾਰਾਂ ਘੰਟੇ ਪੜ੍ਹੋਗੇ, ਜਦਕਿ ਇੱਕ ਦੂਸਰਾ ਪਰਸਨ ਉਹਨੂੰ ਚਾਰ ਤੋਂ ਪੰਜ ਘੰਟੇ ਪੜ੍ਹ ਕੇ ਵੀ ਕਲੀਅਰ ਕਰ ਰਿਹਾ ਹੈ। ਬਟ ਕਿਉਂਕਿ ਮੇਰਾ ਸਬਕੌਂਸ਼ੀਅਸ ਬਿਲੀਫ ਇਹ ਹੈ ਕਿ ਓਵਰ ਮਿਹਨਤ ਕਰਨੀ ਪੈਣੀ ਹੈ, ਐਕਸਟਰਾ ਮਿਹਨਤ ਕਰਨੀ ਪੈਣੀ ਹੈ, ਬਹੁਤ ਸਾਰੇ ਕੈਂਡੀਡੇਟਸ, ਤਾਂ ਮੈਂ ਕੌਣ ਹੁੰਨੀ ਆ ਕਿ ਮੈਂ ਮੇਰੀ ਇਕੱਲੀ ਦਾ ਐਗਜ਼ਾਮ ਕਲੀਅਰ ਹੋ ਜਾਏ? ਮੇਰੇ 'ਚ ਇਹੋ ਜਿਹਾ ਐਕਸਟਰਾ ਕੀ ਹੈਗਾ ਆ ਕਿ ਮੈਂ ਐਗਜ਼ਾਮ ਕਲੀਅਰ ਕਰ ਸਕਾਂ? ਮੇਰੇ 'ਚ ਕੈਪੇਬਿਲਿਟੀ ਕਿੱਥੇ ਹੈਗੀ ਹੈ? ਇਹ ਜੋ ਕੁਐਸਚਨਸ ਸਾਡੇ ਅੰਦਰ ਵਾਰ-ਵਾਰ ਆ ਰਹੇ ਹੁੰਦੇ ਨੇ ਨਾ, ਉਸ ਟਾਈਮ ਅਸੀਂ ਇਹਨੂੰ ਇਗਨੋਰ ਕਰ ਦਿੰਦੇ ਹਾਂ, ਬਟ ਐਕਚੁਅਲੀ ਇਹ ਸਾਡੇ ਸਬਕੌਂਸ਼ੀਅਸ ਬਿਲੀਫਸ ਹੁੰਦੇ ਨੇ, ਸਾਡੇ ਐਨਵਾਇਰਮੈਂਟ ਤੋਂ ਕੈਚ ਕੀਤੇ ਹੁੰਦੇ, ਜੋ ਅਸੀਂ ਲੋਕਾਂ ਨਾਲ ਲੋਕਾਂ ਦੀਆਂ ਗੱਲਾਂ ਤੋਂ ਕੈਚ ਕੀਤੇ ਆ, ਉਹ ਸਾਨੂੰ ਵਾਰ-ਵਾਰ ਇਹੀ ਕੁਐਸਚਨ ਦੀ ਫਾਰਮ ਦੇ ਵਿੱਚ ਆ ਰਹੇ ਹੁੰਦੇ ਆ। ਤਾਂ ਅਸੀਂ ਉਹਨਾਂ ਤੇ ਵਰਕ ਨਹੀਂ ਕਰਦੇ, ਅਸੀਂ ਸਿਰਫ ਬਾਹਰ ਪੜ੍ਹੀ ਜਾ। ਤਾਂ ਮਿਹਨਤ ਜ਼ਰੂਰ ਕਰਨੀ ਹੁੰਦੀ ਆ। ਉਸ ਟਾਈਮ ਸਾਨੂੰ ਦਸ ਮਿੰਟ, ਪੰਦਰਾਂ ਮਿੰਟ ਬਹਿ ਕੇ ਆਪਣੇ ਅੰਦਰ ਦਾ ਜੋ ਕਲਟਰ ਹੁੰਦਾ ਆ, ਜੋ ਸਾਡੀ ਮਿਹਨਤ ਦੇ ਓਪੋਜ਼ਿਟ ਧੱਕਾ ਦੇ ਰਿਹਾ ਹੁੰਦਾ ਆ, ਉਹਨੂੰ ਵੀ ਕਲੀਅਰ ਕਰਨ ਦੀ ਲੋੜ ਹੁੰਦੀ ਆ। ਆਪਣੇ ਆਪ ਨੂੰ ਸ਼ਾਰਪ ਕਰਨ ਦੀ ਲੋੜ ਹੁੰਦੀ ਹੈ, ਆਪਣੇ ਆਪ ਨੂੰ ਸਮਝਾਉਣ ਦੀ ਲੋੜ ਹੁੰਦੀ ਹੈ। ਇਹ ਸਿਰਫ ਸਟੱਡੀ ਵਿੱਚ ਹੀ ਨਹੀਂ, ਕਰੀਅਰ ਕਰੀਅਰ ਵਿੱਚ ਹੀ ਨਹੀਂ, ਹਰ ਜਗ੍ਹਾ ਸਾਡਾ ਪੈਟਰਨ ਇਸ ਤਰ੍ਹਾਂ ਬਣ ਚੁੱਕਿਆ ਹੁੰਦਾ ਹੈ ਕਿ hard work is the key, ਕਿ ਅਸੀਂ ਨਿੱਕੀ ਤੋਂ ਨਿੱਕੀ ਚੀਜ਼ ਦੇ ਵਿੱਚ ਵੀ ਹਾਰਡ ਵਰਕ ਕਰਦੇ ਹਾਂ। ਅਗਰ ਚੀਜ਼ ਗੁੰਮ ਹੋ ਜਾਵੇ ਨਾ, ਤਾਂ ਅਸੀਂ ਉਹਨੂੰ ਸੋਚਣ ਦੀ ਬਜਾਏ, ਦਿਮਾਗ ਲੜਾਉਣ ਦੀ ਬਜਾਏ, ਅਸੀਂ ਸਿਰਫ ਕਹਿ ਸਕਦੇ ਹਾਂ ਕਿ ਬਸ ਭੱਜ ਦੌੜ ਕੇ ਉਹਨੂੰ ਲੱਭਣ ਦੀ ਹੀ ਕੋਸ਼ਿਸ਼ ਕਰ ਰਹੇ ਹੁੰਦੇ ਹਾਂ ਵੀ ਬਸ ਕਿਸੇ ਤਰ੍ਹਾਂ ਲੱਭ ਜਾਵੇ। ਇਹ ਜੋ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਵਿੱਚ ਵੀ ਨਾ ਸਾਡਾ ਪੈਟਰਨ ਇਸ ਤਰੀਕੇ ਨਾਲ ਉੱਭਰ ਚੁੱਕਿਆ ਹੁੰਦਾ ਆ ਕਿ ਹੁਣ ਸਾਨੂੰ ਸਿਰਫ hard work is the key ਹੀ ਨਜ਼ਰ ਆ ਰਹੀ ਹੁੰਦੀ ਹੈ। ਅਸੀਂ ਬੈਠ ਕੇ ਆਰਾਮ ਨਾਲ ਆਪਣੇ ਆਪ ਨੂੰ ਸ਼ਾਰਪ ਕਰਨ ਦੀ ਬਜਾਏ, ਆਪਣੇ ਮਾਈਂਡ ਨੂੰ ਉਸ ਜੋ ਵੀ ਇਨਸੀਡੈਂਟ ਹੋਣਾ ਆ ਉਹਦੇ ਲਈ ਪ੍ਰਿਪੇਅਰ ਕਰਨ ਦੀ ਬਜਾਏ ਸਿਰਫ ਬਾਹਰ ਮਿਹਨਤ ਕਰ ਰਹੇ ਹੁੰਦੇ ਹਾਂ। ਉਹ ਲੱਕੜਹਾਰਾ ਦਰਖਤ ਤਾਂ ਉਹਦਾ ਫੇਰ ਵੀ ਵੱਢਿਆ ਜਾਣਾ ਸੀ, ਬਟ ਕਿੰਨਾ ਐਕਸਟਰਾ ਟਾਈਮ ਤੇ ਕਿੰਨੀ ਐਕਸਟਰਾ ਐਨਰਜੀ ਉਹਦੀ ਵੇਸਟ ਹੋਣੀ ਸੀ, ਉਹ ਆਪਾਂ ਇਮੈਜਿਨ ਕਰ ਸਕਦੇ ਹਾਂ। ਸਿਮਿਲਰਲੀ ਅਸੀਂ ਵੀ ਐਕਸਟਰਾ ਮਿਹਨਤ ਕਰ ਲੈਂਦੇ ਹਾਂ, ਓਵਰ ਮਿਹਨਤ ਕਰ ਲੈਂਦੇ ਹਾਂ, ਬਟ ਅਸੀਂ ਇਹ ਨਹੀਂ ਦੇਖਦੇ ਕਿ ਸਾਨੂੰ ਥੋੜ੍ਹੀ ਜਿਹੀ ਮਿਹਨਤ ਆਪਣੇ ਆਪ 'ਤੇ ਵੀ ਕਰਨ ਦੀ ਲੋੜ ਹੈ, ਆਪਣੇ ਮਾਈਂਡ 'ਤੇ ਕਰਨ ਦੀ ਲੋੜ ਹੈ, ਆਪਣੇ ਸਬਕੌਂਸ਼ੀਅਸ ਬਿਲੀਫਸ 'ਤੇ ਕਰਨ ਦੀ ਲੋੜ ਹੈ, ਆਪਣੇ ਆਪ ਨੂੰ ਪ੍ਰਿਪੇਅਰ ਕਰਨ ਦੀ ਲੋੜ ਹੈ that we can achieve ਜੋ ਵੀ ਅਸੀਂ ਕਰਨਾ ਚਾਹੁੰਦੇ ਹਾਂ। ਅਸੀਂ ਆਪਣੇ ਆਪ ਨੂੰ ਬਿਲੀਵ ਕਰਵਾਉਣਾ ਹੁੰਦਾ ਹੈ, ਨਹੀਂ ਤਾਂ ਕੌਨਸ਼ੀਅਸਲੀ ਜਦੋਂ ਅਸੀਂ ਕੁਛ ਕਰ ਰਹੇ ਹੁੰਦੇ ਹਾਂ, ਸਬਕੌਂਸ਼ੀਅਸਲੀ ਅੰਦਰੋਂ ਸਾਡੇ ਭਾਰ ਪੈ ਰਿਹਾ ਹੁੰਦਾ ਆ ਕਿ ਨਹੀਂ, ਇਹ ਚੀਜ਼ਾਂ ਤੇਰੇ ਲਈ ਪੋਸੀਬਲ ਨਹੀਂ ਹੈਗੀਆਂ ਗੀਆਂ, ਕਿਉਂਕਿ ਮਾਈਂਡ ਦੇ ਵਿੱਚ ਬਹੁਤ ਸਾਰੇ ਥੋਟਸ, ਬਹੁਤ ਸਾਰੀਆਂ ਚੀਜ਼ਾਂ ਆਲਰੇਡੀ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਕਦੇ ਡੀਲ ਹੀ ਨਹੀਂ ਕੀਤਾ ਹੁੰਦਾ। ਤੇ ਜਦੋਂ ਉਹ ਚੀਜ਼ਾਂ ਸਾਡੇ 'ਤੇ ਭਾਰੀ ਹੋ ਜਾਂਦੀਆਂ ਨੇ, ਤਾਂ ਬਹੁਤ ਮਿਹਨਤ ਕਰਨ ਤੋਂ ਬਾਅਦ ਵੀ ਸਾਨੂੰ ਤਾਂ ਇੱਕ ਚੀਜ਼ ਇੱਥੇ ਕਲੀਅਰ ਹੈ ਕਿ ਅਗਰ ਤੁਸੀਂ ਆਪਣੇ ਸਬਕੌਂਸ਼ੀਅਸ ਮਾਈਂਡ 'ਤੇ ਥੋੜ੍ਹਾ ਜਿਹਾ ਫੋਕਸ ਕਰੋ ਨਾ, ਆਪਣੇ ਮਾਈਂਡ 'ਤੇ ਥੋੜ੍ਹਾ ਜਿਹਾ ਫੋਕਸ ਕਰੋ ਨਾ, ਤਾਂ ਜਿੱਥੇ ਇੱਕ ਰਿਜ਼ਲਟ ਸਾਨੂੰ ਬਾਰਾਂ ਘੰਟੇ 'ਚ ਮਿਲ ਰਿਹਾ ਨਾ, ਉੱਥੇ ਸਾਨੂੰ ਉਹੀ ਰਿਜ਼ਲਟ ਦੋ ਤੋਂ ਤਿੰਨ ਘੰਟਿਆਂ ਦੇ ਵਿੱਚ ਵੀ ਆਰਾਮ ਨਾਲ ਮਿਲ ਸਕਦਾ ਆ। ਸੋ ਹਮੇਸ਼ਾ ਜਦੋਂ ਵੀ ਕੁਛ ਵੀ, ਚਾਹੇ ਉਹ ਕੋਈ ਕਰੀਅਰ ਹੈ, ਚਾਹੇ ਸਾਡੀ ਸਟੱਡੀ ਹੈ, ਚਾਹੇ ਸਾਡੇ ਰਿਲੇਸ਼ਨਸ਼ਿਪਸ ਹੈ, ਚਾਹੇ ਡੇਲੀ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜਿਹਦੇ ਵਿੱਚ ਅਸੀਂ ਓਵਰ ਮਿਹਨਤ ਕਰ ਦਿੰਦੇ ਹਾਂ, ਤਾਂ ਉੱਥੇ ਵੀ ਅਸੀਂ ਇਹ ਚੀਜ਼ ਅਪਲਾਈ ਕਰ ਸਕਦੇ ਹਾਂ ਕਿ ਸਾਨੂੰ ਐਕਸਟਰਾ ਮਿਹਨਤ ਆਪਾਂ ਕਰਨੀ ਹੀ ਕਿਉਂ ਹੈ ਜਦੋਂ ਥੋੜ੍ਹੀ ਮਿਹਨਤ ਨਾਲ ਸਰ ਰਿਹਾ ਆ।